ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਪ੍ਰੈਸ ਵਾਲੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਗੱਲ ਕਰ ਰਹੇ ਹਾਂ ਕਿ ਕੱਲ ਇੱਕ ਕਾਂਗਰਸ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਜਿਹੜੀਆਂ ਇਲੈਕਸ਼ਨ ਚੋਣ, ਪੰਚਾਇਤੀ ਚੋਣਾਂ ਨੇ, ਇਹਨਾਂ ਦੇ ਵਿੱਚ ਵੱਡੇ ਪੱਧਰ ਤੇ ਧਾਂਦਲੀਆਂ ਹੋਈਆਂ ਨੇ। ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਤੋਂ ਬਣੀ ਹੈ, ਅਸੀਂ ਭਾਈਚਾਰਕ ਸਾਂਝ ਦੇ ਮੁਦਈ ਹਾਂ, ਜਦੋਂ ਕਿ ਦੂਜੇ ਪਾਸੇ ਕਾਂਗਰਸ ਵਾਲੇ ਫਿਰਕੂ ਰਾਜਨੀਤੀ ਕਰਦੇ ਰਹੇ ਆ। ਤੁਸੀਂ ਪਿਛਲਾ ਇਤਿਹਾਸ ਕਢਾ ਕੇ ਦੇਖ ਲਓ ਕਾਂਗਰਸ ਦਾ ਜਾਂ ਦੂਜੀਆਂ ਪਾਰਟੀਆਂ ਦਾ, ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਸੀ, ਤਿੰਨ ਵਜੇ ਤੋਂ ਬਾਅਦ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ, ਲੋਕਾਂ ਨੂੰ ਨਾਮਜ਼ਦਗੀਆਂ ਭਰਨ ਤੱਕ ਨਹੀਂ ਸੀ ਦਿੱਤੀਆਂ ਜਾਂਦੀਆਂ। ਪੂਰਾ ਧੱਕਾ ਚੱਲਦਾ ਸੀ ਲੋਕਾਂ ਦੇ ਨਾਲ। ਔਰ ਇਸ ਗੱਲ ਦਾ ਤੁਸੀਂ ਪਿੰਡਾਂ 'ਚ ਜਾ ਕੇ ਸਰਵੇ ਕਰਾ ਸਕਦੇ ਹੋ, ਗਵਾਹ ਵਾ ਕਿ ਲੋਕਾਂ ਨੇ ਰਾਤ ਦੇ ਗਿਆਰਾਂ ਵਜੇ ਵੀ ਕਾਗਜ਼ ਭਰੇ ਨੇ, ਕਿਉਂਕਿ ਇੱਕ ਦਿਨ ਦੇ ਵਿੱਚ ਹੀ ਵੱਡੀ ਪੱਧਰ ਦੇ ਉੱਤੇ ਕੈਂਡੀਡੇਟ ਆਉਣ ਕਾਰਨ ਰਸ਼ ਪੈ ਗਿਆ ਸੀ। ਪਰ ਅਸੀਂ ਇੱਕ ਵੀ ਬੰਦਾ ਇਦਾਂ ਦਾ ਨਹੀਂ ਜਾਣ ਦਿੱਤਾ ਜਿਹੜਾ ਕਿ ਕਾਗਜ਼ ਲੈ ਕੇ ਆਇਆ ਹੋਵੇ, ਜਿਹੜਾ ਚਾਹਵਾਨ ਹੋਵੇ ਲੜਨ ਦਾ, ਅਸੀਂ ਉਹਨਾਂ ਨੂੰ ਫੋਰਸਫੁਲੀ ਰੋਕਿਆ ਹੋਵੇ। ਪਰ ਇਹਨਾਂ ਦੇ ਰਾਜ ਦੇ ਵਿੱਚ ਜੰਡਾਲੀ ਪਿੰਡ ਵਰਗੇ ਪਤਾ ਨਹੀਂ ਕਿੰਨੇ ਪਿੰਡ ਨੇ ਜਿੱਥੇ ਸਾਰੇ ਪੰਚਾਂ ਦੇ ਕਾਗਜ਼ ਕੱਟ ਕੇ, ਸਾਰੇ ਸਰਪੰਚਾਂ ਦੇ ਕਾਗਜ਼ ਕੱਟ ਕੇ ਇਹਨਾਂ ਦੇ ਰਾਜ ਦੇ ਵਿੱਚ ਉੱਥੇ ਇਹਨਾਂ ਨੇ ਆਪਣੀਆਂ ਸਰਪੰਚੀਆਂ ਧੌਂਸ ਦੇ ਨਾਲ ਬਣਾਈਆਂ ਨੇ, ਕਾਗਜ਼ ਕੱਟ ਕੇ। ਇਹ ਕਾਗਜ਼ ਕੱਟਣ ਵਾਲੀ ਜਿਹੜੀ ਰਾਜਨੀਤੀ ਸੀ, ਇਹਨਾਂ ਨੂੰ ਭਾਰੂ ਪਈ ਤੇ ਲੋਕਾਂ ਨੇ ਇਹਨਾਂ ਨੂੰ ਮਾਂਜ ਕੇ ਰੱਖ ਦਿੱਤਾ ਤੇ ਅੱਜ ਇਹ ਮੂੰਹ ਛੁਪਾਉਂਦੇ ਫਿਰਦੇ ਨੇ ਤੇ ਅੱਜ ਪਿੰਡਾਂ 'ਚ ਵੜਨ ਜੋਗੇ ਨਹੀਂ ਆ। ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਪਾਇਲ ਹਲਕੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਲੋਕਾਂ ਦੇ ਵਿੱਚ ਅਭਿਆਨ ਚਲਾਇਆ ਕਿ ਆਪਾਂ ਸਾਰੇ ਜਾਣਿਆਂ ਨੇ ਸਰਬਸੰਮਤੀਆਂ ਕਰਨੀਆਂ ਨੇ, ਆਪਾਂ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਨਹੀਂ ਹੋਣ ਦੇਣਾ, ਇਹਦਾ ਲੋਕਾਂ ਨੇ ਵੀ ਭਰਪੂਰ ਹੰਗਾਰਾ ਦਿੱਤਾ, ਜਿਹਦੇ ਲਈ ਅੱਜ ਮੈਂ ਜ਼ਰੂਰੀ ਸਮਝਿਆ ਕਿ ਪ੍ਰੈਸ ਵਾਲੇ ਵੀਰਾਂ ਨੂੰ ਬੁਲਾ ਕੇ, ਤੁਹਾਨੂੰ ਬੁਲਾ ਕੇ ਅਸੀਂ ਇਸ ਚੀਜ਼ ਨੂੰ ਬਰੀਫ ਕਰੀਏ, ਕਿਉਂਕਿ ਇਹ ਜੋ ਸਤਜੁਗ ਇਸ ਟਾਈਮ ਚੱਲ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ, ਜਿਹਦੇ ਵਿੱਚ ਕਿ ਹਰ ਕਿਸੇ ਨੂੰ ਹੱਕ ਆ ਆਪਣਾ ਸੰਵਿਧਾਨਕ ਰਾਈਟ ਯੂਜ਼ ਕਰਨ ਦਾ, ਹਰ ਕੋਈ ਬੰਦਾ ਖੜ ਸਕਦਾ। ਇਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਭ ਤੋਂ ਪਹਿਲਾਂ ਤਾਂ ਮੈਂ ਪੂਰਨ ਤੌਰ ਤੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋਈਆਂ, ਜਿੱਥੇ ਪੰਚ ਵੀ ਸਰਬਸੰਮਤੀ ਦੇ ਨਾਲ ਬਣੇ, ਸਰਪੰਚ ਵੀ ਸਰਬਸੰਮਤੀ ਦੇ ਨਾਲ ਬਣੇ, ਜਿਹੜੇ ਕਿ ਪੂਰਨ ਤੌਰ ਤੇ ਸਰਬਸੰਮਤੀ ਦੇ ਨਾਲ ਬਣੇ ਪਿੰਡ ਨੇ, ਸਤਿਕਾਰਯੋਗ ਨੇ, ਉਹਨਾਂ ਦੇ ਮੈਂ ਨਾਂ ਦੱਸਣਾ ਚਾਹੁੰਦਾ: ਬੁਰਕੜਾ, ਮਾਂਗੇਵਾਲ, ਉੱਚੀ ਦੌਦ, ਲਸਾੜਾ ਲੱਖੋਵਾਸ, ਲਸਾੜਾ ਪੋਲੇਵਾਸ, ਜ਼ੁਲਮਗੜ੍ਹ, ਕੋਟਲੀ, ਸ਼ਾਹਪੁਰ, ਅਜਨੌਦ, ਗਿੱਦੜੀ, ਕਟਾਰੀ, ਕਰਮਸਰ ਰਾੜਾ ਸਾਹਿਬ, ਰੌਲ, ਫਿਰੋਜ਼ਪੁਰ, ਅਲੂਣਾ ਮਿਆਨਾ, ਅਲੂਣਾ ਤੋਲਾ। ਇਹਨਾਂ ਚੋਂ ਬਹੁਤ ਸਾਰੇ ਪਿੰਡ ਇਦਾਂ ਦੇ ਨੇ ਜਿਹੜੇ ਕਿ ਪਿੰਡਾਂ ਵਾਲੇ ਆਪ ਗੱਲ ਕਹਿੰਦੇ ਨੇ ਕਿ ਜੱਦੀ ਸਰਪੰਚੀ ਦੀਆਂ ਚੋਣਾਂ ਹੋਣੀਆਂ ਸ਼ੁਰੂ ਹੋਈਆਂ, ਇੱਕ ਵਾਰ ਵੀ ਸਾਡੇ ਪਿੰਡਾਂ ਦੇ ਵਿੱਚ ਸਰਬਸੰਮਤੀ ਨਹੀਂ ਹੋਈ। ਪਰ ਗੁਰੂ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ ਦੀ ਇਹ ਪਾਵਨ ਧਰਤੀ ਆ ਪੈਲ ਹਲਕਾ, ਇਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਸਰਬਸੰਮਤੀਆਂ ਕੀਤੀਆਂ। ਔਰ ਇਸ ਤੋਂ ਇਲਾਵਾ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਸਾਡੇ ਇਸ ਪੈਲ ਹਲਕੇ ਦੇ ਵਿੱਚ ਦੋ ਬਲਾਕ ਨੇ, ਇੱਕ ਦੋਰਾਹਾ ਮਲੌਦ ਬਲਾਕ, ਇੱਕ ਦੋਰਾਹਾ ਬਲਾਕ। ਦੋਰਾਹਾ ਬਲਾਕ ਦੇ ਵਿੱਚ ਟੋਟਲ ਸਰਪੰਚਾਂ ਨੇ ਇੱਕ ਸੌ ਉਨਤਾਲੀ ਨਾਮਜ਼ਦਗੀਆਂ ਭਰੀਆਂ ਸੀ, ਇੱਕ ਸੌ ਉਨਤਾਲੀ, ਜਿਹਦੇ ਵਿੱਚੋਂ ਸੌ ਕਵਰਿੰਗ ਕੈਂਡੀਡੇਟ ਸੀ, ਯਾਨੀ ਕਿ ਦੋ ਸੌ ਉਨਤਾਲੀ ਹੋ ਗਏ। ਤੇ ਉਹਨਾਂ ਦੇ ਵਿੱਚੋਂ ਕਵਰਿੰਗ ਕੈਂਡੀਡੇਟਾਂ ਨੇ ਵਾਪਸ ਲੈ ਲਏ, ਸੌ ਜਣਿਆਂ ਨੇ ਕਾਗਜ਼ ਵਾਪਸ ਲੈ ਲਏ ਤੇ ਦਸ ਸਰਬਸੰਮਤੀ ਦੇ ਨਾਲ ਬਣ ਗਏ ਤੇ ਅੱਜ ਇੱਕ ਸੌ ਉਨੱਤੀ ਸਰਪੰਚ ਕੰਟੈਸਟ ਕਰ ਰਹੇ ਆ। ਔਰ ਦੋਰਾਹਾ ਬਲਾਕ ਦੇ ਵਿੱਚ ਜਿਹੜੇ ਪੰਚ ਸੀ, ਉਹਨਾਂ ਦੇ ਵਿੱਚੋਂ ਸੱਤ ਸੌ ਸਤਾਈ ਜਿਹੜੇ ਸੀ ਨਾਮਜ਼ਦਗੀਆਂ ਜਿਨ੍ਹਾਂ ਨੇ ਭਰੀਆਂ ਤੇ ਉਹਨਾਂ ਦੇ ਪਿੱਛੇ ਇੱਕ ਸੌ ਸਤੱਤਰ ਕਵਰਿੰਗ ਕੈਂਡੀਡੇਟ ਸੀ। ਸੱਤ ਸੌ ਸਤਾਈ ਕੈਂਡੀਡੇਟ ਤੇ ਇੱਕ ਸੌ ਸਤੱਤਰ ਕਵਰ ਕੈਂਡੀ ਕਵਰਿੰਗ ਕੈਂਡੀਡੇਟ, ਇੱਕ ਸੌ ਸਤੱਤਰ ਕਵਰਿੰਗ ਕੈਂਡੀਡੇਟ ਸੀ, ਉਹਨਾਂ ਨੇ ਵਾਪਸ ਲਏ ਕਿਉਂਕਿ ਅਸੀਂ ਕਿਸੇ ਦਾ ਵੀ ਕਾਗਜ਼ ਰੱਦ ਨਹੀਂ ਕੀਤਾ। ਸਭ ਤੋਂ ਵੱਡੀ ਗੱਲ ਇਹ ਹੋਈ ਆ ਕਿ ਕਿਸੇ ਦਾ ਵੀ ਕਾਗਜ਼ ਰੱਦ ਨਹੀਂ ਹੋਇਆ। ਜੇ ਇੱਕ ਦੋ ਕਾਗਜ਼ ਰੱਦ ਹੋਏ ਤਾਂ ਉਹਨਾਂ ਦੇ ਐਸਸੀ ਸਰਟੀਫਿਕੇਟ ਨਹੀਂ ਸੀ ਲੱਗੇ ਹੋਏ, ਤਾਂ ਕਿਸੇ ਦਾ ਵੀ ਕਾਗਜ਼ ਰੱਦ ਨਹੀਂ ਹੋਇਆ। ਬਹੁਤ ਵੱਡੀ ਗੱਲ ਆ ਪੂਰੇ ਹਲਕੇ ਦੇ ਵਿੱਚ। ਔਰ ਇੱਕ ਸੱਤ ਸੌ ਸਤਾਈ ਦੇ ਵਿੱਚੋਂ ਇੱਕ ਸੌ ਸੱਤਰ ਪੰਚਾਂ ਦੀਆਂ ਸਰਬਸੰਮਤੀਆਂ ਹੋ ਗਈਆਂ, ਇੱਕ ਸੌ ਸੱਤਰ ਪੰਚਾਂ ਨੇ ਸਰਬਸੰਮਤੀਆਂ ਕਰ ਲੀਆਂ ਤੇ ਅੱਜ ਜਿਹੜੇ ਇਲੈਕਸ਼ਨ ਲੜ ਰਹੇ ਨੇ ਉਹ ਸਿਰਫ ਪੰਜ ਸੌ ਸਤਵੰਜਾ ਪੰਚ ਨੇ ਵੱਖ-ਵੱਖ ਪਿੰਡਾਂ ਦੇ ਵਿੱਚ। ਇਦਾਂ ਹੀ ਮਲੌਦ ਬਲਾਕ ਦੀ ਗੱਲ ਅਗਰ ਆਪਾਂ ਕਰੀਏ, ਉੱਥੇ ਸਰਪੰਚਾਂ ਦੀਆਂ ਟੋਟਲ ਨਾਮਜ਼ਦਗੀਆਂ ਇੱਕ ਸੌ ਪੰਜ ਸੀ ਤੇ ਜਿਨ੍ਹਾਂ ਦੇ ਵਿੱਚੋਂ ਬਾਨਵੇਂ ਲੋਕਾਂ ਨੇ ਕਵਰਿੰਗ ਕੈਂਡੀਡੇਟ ਭਰੇ ਸੀ ਤੇ ਇੱਕ ਸੌ ਪੰਜ ਦੇ ਵਿੱਚੋਂ ਛੇ ਸਾਡੀਆਂ ਉੱਥੇ ਸਰਬਸੰਮਤੀਆਂ ਹੋਈਆਂ ਤੇ ਨੜਿੰਨਵੇਂ ਜਿਹੜੇ ਸਰਪੰਚ ਆ ਅੱਜ ਉੱਥੇ ਕੰਟੈਸਟ ਕਰ ਰਹੇ ਆ। ਤੇ ਜੇ ਆਪਾਂ ਉੱਥੇ ਪੰਚਾਂ ਦੀਆਂ ਗੱਲ ਕਰੀਏ ਤਾਂ ਉੱਥੇ ਟੋਟਲ ਪੰਜ ਸੌ ਪੰਦਰਾਂ ਪੰਚਾਂ ਨੇ ਨੋਮੀਨੇਸ਼ਨ ਭਰਿਆ ਸੀ, ਪੰਜ ਸੌ ਪੰਦਰਾਂ ਪੰਚਾਂ ਨੇ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਸੌ ਸਤਾਨਵੇਂ ਕਵਰਿੰਗ ਸੀਗੇ, ਕਵਰਿੰਗ ਵਾਲਿਆਂ ਨੇ ਵਾਪਸ ਲੈ ਲਏ ਆਪਣੇ ਕਾਗਜ਼।
ਤੇ ਜਿਹੜੀਆਂ ਸਰਬਸੰਮਤੀਆਂ ਹੋਈਆਂ ਉਹ ਇੱਕ ਸੌ ਇਕਵੰਜਾ ਇੱਕ ਸੌ ਇਕਵੰਜਾ ਪੰਚਾਂ ਨੇ ਸਰਬਸੰਮਤੀਆਂ ਕੀਤੀਆਂ ਤੇ ਅੱਜ ਸਿਰਫ ਤਿੰਨ ਸੌ ਸੱਠ ਦੇ ਕਰੀਬ ਜਿਹੜੇ ਆ ਪੰਚ ਉਹ ਇਲੈਕਸ਼ਨ ਲੜ ਰਹੇ ਆ। ਔਰ ਮੈਨੂੰ ਇਹ ਗੱਲ ਦੀ ਬੜੀ ਖੁਸ਼ੀ ਆ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਚਾਂ ਨੇ, ਸਰਪੰਚਾਂ ਨੇ ਆਪ ਅੱਗੇ ਆ ਕੇ ਸਰਬਸੰਮਤੀਆਂ ਕੀਤੀਆਂ। ਇਹ ਕਹਿ ਰਹੇ ਸੀ ਕਿ ਗਿਆਸਪੁਰਾ ਸਾਹਿਬ, ਕੱਲ ਸਾਬਕਾ ਐਮਐਲਏ ਕਹਿ ਰਿਹਾ ਸੀ ਵੀ ਗਿਆਸਪੁਰਾ ਸਾਹਿਬ ਰਾਤ ਨੂੰ ਬਾਰਾਂ ਬਾਰਾਂ ਵਜੇ ਲੋਕਾਂ ਨੂੰ ਘੁੰਮ ਰਹੇ ਸੀ, ਮਿੰਨਤਾਂ ਕਰ ਰਹੇ ਸੀ। ਭਈ ਹਾਂ, ਮੈਂ ਬਿਲਕੁਲ ਰਾਤ ਦੇ ਬਾਰਾਂ ਬਾਰਾਂ ਵਜੇ ਜਦੋਂ ਇਲੈਕਸ਼ਨ ਪੇਪਰ ਭਰਨੇ ਸੀ ਉਸ ਦਿਨ ਵੀ, ਉਸ ਤੋਂ ਅਗਲੇ ਦਿਨ ਵੀ ਲੋਕਾਂ ਦੇ ਜਾ ਕੇ ਹੱਥਾਂ ਹੱਥ ਜੋੜ ਰਿਹਾ ਸੀ।